ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪ੍ਰੈਸ ਰਾਹੀਂ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਪਿੰਡ ਕੁੰਬੜੇ ਦਾ ਜੋ ਐਲੀਮੈਂਟਰੀ ਸਕੂਲ ਦਾ ਮਸਲਾ ਸੀ, ਪਿਛਲੇ ਦੋ ਸਾਲਾਂ ਤੋਂ ਅਸੀਂ ਲੜਾਈ ਜਦੋਜਹਿਦ ਕਰ ਰਹੇ ਨੇ ਤੇ ਇੱਥੇ ਦੀ ਮੁੱਖ ਅਧਿਆਪਕਾ ਸੁਖਦੀਪ ਕੌਰ ਜੀ ਜਦੋਜਹਿਦ ਕਰ ਰਹੀ ਹੈ, ਸਕੂਲ ਦਾ ਕੇਸ ਲੜ ਰਹੇ ਨੇ। ਤੇ ਰਣਜੀਤ ਸਿੰਘ ਐਨਾਦਰ ਨੇ, ਉਹ ਜਿਹੜਾ ਇੱਕ ਗਿਆਨੀ ਗੁਰਬਖਸ਼ ਸਿੰਘ ਨੇ ਇੱਥੇ ਇੱਕ ਪਿੰਡ ਕੁੰਬੜੇ ਦਾ ਦਾਨੀ ਸੱਜਣ ਨੇ ਜਗ੍ਹਾ ਦਾਨ ਕੀਤੀ ਸੀ ਤੇ ਉਸ ਵਿੱਚ ਇੱਕੀ ਮਰਲੇ ਦਾ ਵਾੜਾ ਸੀ, ਜਿਸ ਤੇ ਪ੍ਰਾਇਮਰੀ ਸਕੂਲ, ਐਲੀਮੈਂਟਰੀ ਸਕੂਲ ਚੱਲ ਰਿਹਾ ਹੈ, ਜਿਸ ਵਿੱਚ ਲਗਭਗ ਸਾਢੇ ਪੰਜ ਸੌ ਬੱਚਾ ਜਿਹੜਾ ਪੜ੍ਹ ਰਿਹਾ ਹੈ। ਪਰ ਲੇਕਿਨ ਉਸ ਦਾ ਰੈਵਨਿਊ ਰਿਕਾਰਡ ਵਿੱਚ ਨਾ ਇੰਤਕਾਲ ਹੋਣ ਕਰਕੇ ਮਾਲਕਾਂ ਨੇ, ਜਿਹੜਾ ਥਰਡ ਪਾਰਟੀ ਨੇ ਆ ਕੇ, ਜਿਹੜਾ ਬਜ਼ੁਰਗ ਸੀ, ਮਾਤਾ ਸੀ ਰਾਮ ਕੌਰ, ਉਹਦੇ ਅ, ਪੇਕਿਆਂ 'ਚ ਜਿਹੜਾ ਕੇਸ ਪਾਤਾ ਸਕੂਲ ਖਾਲੀ ਕਰਾਉਣ ਵਾਸਤੇ ਵੀ ਅਸੀਂ ਤਾਂ ਟੈਂਪਰੇਰੀ ਦਿੱਤਾ ਸੀ ਜੀ, ਦਾਨ ਨਹੀਂ ਦਿੱਤਾ। ਤੇ ਜਿਹਦੇ ਦਾਨ ਦਿੱਤੇ ਹੋਏ ਸਾਡੇ ਕੋਲੇ ਮਤੇ ਨੇ, ਰਿਕਾਰਡ ਹੈ, ਸਾਰਾ ਕੁਝ ਹੈਗਾ। ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਚੱਲ ਰਿਹਾ, ਛਿਆਲੀ ਸਾਲ ਜਿਹੜਾ ਸਕੂਲ ਨੂੰ ਚੱਲ ਅ, ਦਾਨ ਕਰੇ ਨੂੰ ਹੋ ਗਏ। ਤੇ ਸਾਰਾ ਜਿਹੜਾ ਰਿਕਾਰਡ ਹੈ, ਅਸੀਂ ਪਹਿਲਾਂ ਮਾਨਯੋਗ ਅਦਾਲਤ 'ਚ ਵੀ ਗਏ, ਹਾਈ ਕੋਰਟ ਵੀ ਗਏ ਤੇ ਅੱਜ ਜਿਹੜੀ ਹੈ ਸਿਰਫ ਇੱਥੇ ਤੱਕ ਆ ਗਈ ਦੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਅਸੀਂ ਇੱਕ ਪ੍ਰਾਈਵੇਟ ਆਪਣਾ ਵਕੀਲ ਕੀਤਾ ਤੇ ਉੱਥੇ ਜਿਹੜਾ ਮਾਲਕੀ ਦਾ ਕੇਸ ਮੁੱਖ ਅਧਿਆਪਕਾ ਦੇ ਨਾਂ ਤੇ ਪੈਣਾ, ਹੈੱਡ ਟੀਚਰ ਦੇ ਨਾਂ ਤੇ ਪੈਣਾ, ਜਿਹਦੀ ਮਨਜ਼ੂਰੀ ਲੈਣ ਵਾਸਤੇ ਪਿਛਲੇ ਸੱਤ ਅੱਠ ਮਹੀਨੇ ਤੋਂ ਅਸੀਂ ਪ੍ਰਸ਼ਾਸਨ ਦੇ ਡਾਇਰੈਕਟਰ ਸਿੱਖਿਆ ਵਿਭਾਗ ਤੇ ਡੀਓ ਤੇ ਕਦੇ ਕਿਤੇ ਦੇ ਚੱਕਰ ਕੱਟ ਰਹੇ ਨੇ, ਪਰ ਲੇਕਿਨ ਕੋਈ ਸੁਣਾਈ ਨਹੀਂ ਹੋਈ ਸੀ। ਏਡੀਸੀ ਨੇ ਵੀ ਮੀਟਿੰਗ ਕੀਤੀ ਤੇ ਨਗਰ ਨਿਗਮ ਮੋਹਾਲੀ ਦੀ ਵੀ ਨਾਕਾਮੀ ਜਿਹੜੀ ਹੈ ਅ, ਦੇਖਣ ਨੂੰ ਮਿਲੀ ਨਾਕਾਮੀ, ਤਾਂ ਕਿ ਉਹਨਾਂ ਨੇ ਕੋਈ ਉੱਥੇ ਚਾਰਾ ਜੋਈ ਨਹੀਂ ਕੀਤੀ, ਉਸ ਤੇ ਕੋਈ ਅ, ਹੱਕ ਨਹੀਂ ਜਤਾਇਆ। ਜਿਸ ਕਰਕੇ ਅਸੀਂ ਅੱਜ ਮਾਨਯੋਗ ਸਿੱਖਿਆ ਮੰਤਰੀ ਸਾਡੇ ਹਰਜੋਤ ਬੈਂਸ ਜੀ ਪੰਜਾਬ ਤੋਂ, ਪੰਜਾਬ ਦੇ ਸਾਡੇ ਸਿੱਖਿਆ ਮੰਤਰੀ ਹੈ, ਉਹਨਾਂ ਦੇ ਜੀ ਘਰ ਜਾ ਕੇ, ਅੱਜ ਕੋਠੀ 'ਚ ਜਾ ਕੇ ਪਿੰਡ ਵਾਸੀ ਅਸੀਂ ਪੰਜ ਸੱਤ ਬੰਦੇ ਜਾ ਕੇ ਉਹਨਾਂ ਨੂੰ ਮਿਲੇ। ਉਹਨਾਂ ਨੂੰ ਇਹ ਸਾਰਾ ਰਿਕਾਰਡ ਸੌਂਪਿਆ ਤੇ ਕਿਹਾ ਗਿਆ ਵੀ ਸਰਕਾਰ ਵੱਲੋਂ ਤੇ ਸਿੱਖਿਆ ਵਿਭਾਗ ਵੱਲੋਂ ਸਾਨੂੰ ਪਰਮਿਸ਼ਨ ਚਾਹੀਦੀ ਹੈ, ਮਨਜ਼ੂਰੀ ਚਾਹੀਦੀ ਹੈ, ਤਾਂ ਕਿ ਸਕੂਲ ਦੀ ਜਿਹੜੀ ਮਾਲਕੀ ਹੈ ਸਕੂਲ ਦੇ ਨਾਂ ਤੇ ਚੜ੍ਹ ਸਕੇ। ਜਿਹੜਾ ਸਾਢੇ ਪੰਜ ਸੌ ਬੱਚੇ ਦਾ ਭਵਿੱਖ ਹੈ, ਜੇ ਚੌਦਾਂ ਪੰਦਰਾਂ ਟੀਚਰਾਂ ਦਾ ਜਿਹੜਾ ਰੁਜ਼ਗਾਰ ਚੱਲ ਰਿਹਾ, ਟੀਚਰ ਉੱਥੇ ਸਾਹਿਬਾਨ ਨੌਕਰੀ ਡਿਊਟੀ ਕਰ ਰਹੇ ਨੇ, ਉਹਨਾਂ ਦਾ ਰੁਜ਼ਗਾਰ ਨਾ ਮਾਰੇ ਤੇ ਬੱਚਿਆਂ ਦੀ ਜਿਹੜੀ ਹੈ ਪੜ੍ਹਾਈ ਨਾ ਖਰਾਬ ਹੋਵੇ। ਇਸ ਨੂੰ ਲੈ ਕੇ ਅਸੀਂ ਪਿੰਡ ਵਾਸੀ ਅੱਜ ਸਾਰੇ ਜਿਹੜੇ ਸਿੱਖਿਆ ਮੰਤਰੀ ਨੂੰ ਮਿਲੇ। ਸਿੱਖਿਆ ਮੰਤਰੀ ਜੀ ਨੇ ਕਾਰਵਾਈ ਕਰਦੇ ਉਹਨਾਂ ਨੇ ਕਿਹਾ ਵੀ ਮੇਰੇ ਵੱਲੋਂ ਦੱਸੋ ਕਿਹੜੀ ਚੀਜ਼ ਦੀ ਲੋੜ ਹੈ। ਅਸੀਂ ਤਾਂ ਕਿਹਾ ਸਿਰਫ ਤਾਂ ਸਿਰਫ ਸਾਨੂੰ ਪ੍ਰਵਾਨਗੀ ਚਾਹੀਦੀ ਹੈ, ਮਨਜ਼ੂਰੀ ਲੈ ਕੇ ਦਿਓ, ਅਸੀਂ ਹੈੱਡ ਟੀਚਰ ਦੇ ਨਾਂ ਤੇ ਕੇਸ ਪਾਉਂਦੇ ਤੇ ਇਸ ਸਕੂਲ ਦੀ ਜਿਹੜੀ ਮਾਲਕੀਅਤ ਜਿਹੜਾ ਇੰਤਕਾਲ ਹੈ ਸਕੂਲ ਦੇ ਨਾਂ ਕਰਾਈਏ, ਤਾਂ ਕਿ ਅਗਲਾ ਜਿਹੜਾ ਹੈ ਭਵਿੱਖ ਬੱਚਿਆਂ ਦਾ ਉਹ ਖਤਰੇ 'ਚ ਨਾ ਪਵੇ। ਤੇ ਇਹ ਸਾਰੀ ਜਾਣਕਾਰੀ ਕੱਲ ਸਾਰੇ ਸਬੂਤਾਂ ਸਮੇਤ ਇੱਕ ਲਿਖਤੀ ਦਰਖਾਸਤ ਅੱਜ ਸਿੱਖਿਆ ਮੰਤਰੀ ਨੂੰ ਅਸੀਂ ਦੇ ਕੇ ਆਏ, ਜਿਹਦੇ ਸਾਰੇ ਸਬੂਤ ਅਸੀਂ ਨਾਲ ਦੇ ਕੇ ਆਏ ਤੇ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਇਹ ਪ੍ਰਕਿਰਿਆ ਜਲਦੀ ਤੇ ਛੇਤੀ ਜਰਾ ਹੋ ਜੂਗੀ ਤੇ ਤੁਹਾਡੇ ਜਿਹੜਾ ਇਹ ਕੇਸ ਪਾਉਣ ਦੇ ਕਾਬਲ ਹੋ ਜੂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।